ਤੁਸੀਂ ਦੇਖੋ, ਉਹ ਜੇ ਹਾਲਾਤ ਜਦੋਂ ਇੱਥੇ ਗੜਬੜ ਸੀ, ਉਦੋਂ ਵੀ ਇੱਥੇ ਭਰਾਵਾਂ ਵਾਂਗੂ ਲੋਕ ਰਹਿੰਦੇ ਸੀ। ਤੇ ਆ ਜਿਹੜੀ ਸਭ ਤੋਂ ਵੱਡੀ ਸਟਰੈਂਥ ਹੀ ਪੰਜਾਬ ਦੀ ਉਹ ਹੈ ਭਾਈਚਾਰਕ ਸਾਂਝ। ਆ ਜਿਹੜਾ ਅਟੈਕ ਹੈ, ਅਟੈਕ ਔਨ ਪੰਜਾਬ the stability ਤੇ ਪੰਜਾਬ ਦੀ ਭਾਈਚਾਰਕ ਸਾਂਝ ਤੇ ਅਟੈਕ। ਤੇ ਸਭ ਤੋਂ ਵੱਡੀ ਗੱਲ ਹੈ ਕਿ ਆ ਇੱਕ ਇਨਸੀਡੈਂਟ ਨਹੀਂ ਆ, ਲਗਾਤਾਰ ਹੋ ਰਿਹਾ ਐਂਡ ਆ ਸਾਰੇ ਇਨਸੀਡੈਂਟ ਲਗਾਤਾਰ ਹੋ ਰਿਹਾ ਤੇ ਸਰਕਾਰ ਕੁਛ ਹੈ ਹੀ ਨਹੀਂ, ਕੁਛ ਕਰ ਨਹੀਂ ਰਹੀ। ਇਹ ਤੋਂ ਜ਼ਿਆਦਾ ਮਾੜੀ ਸਰਕਾਰ ਹੋ ਨਹੀਂ ਸਕਦੀ। ਅੱਜ ਗੈਂਗਸਟਰ ਹਰ ਦੂਜੇ ਬੰਦੇ ਨੂੰ ਪੁੱਛ ਲਓ ਤੁਸੀਂ, ਆਪਣੇ ਸ਼ਹਿਰ 'ਚ ਹੀ ਪੁੱਛ ਲਓ, ਸਾਰੇ ਸਾਰਿਆਂ ਤੋਂ ਫਿਰੌਤੀ ਲੈ ਗਏ, ਡਰਾਉਂਦੇ ਗੈਂਗਸਟਰ। ਨਾਲੇ ਹੁਣ ਆ ਗ੍ਰਨੇਡ ਅਟੈਕ ਕਰਨ ਲੱਗੇ, ਡਰਾ ਡਰਾਉਣ ਲੱਗ, ਮਾਰਨ ਲੱਗੇ। ਇੱਥੇ ਲਾਅ ਐਂਡ ਆਰਡਰ ਤਾਂ ਹੈ ਹੀ ਨਹੀਂ। ਚੋਰੀਆਂ, ਡਕੈਤੀਆਂ, ਚੌਵੀ ਘੰਟੇ ਕੰਮ ਚੱਲੀ ਜਾਂਦਾ, ਕਿਉਂਕਿ ਮੁੱਖ ਮੰਤਰੀ ਤਾਂ ਹੈ ਨਹੀਂ ਮੁੱਖ ਮੰਤਰੀ ਇੱਥੇ। ਅੱਜ ਸਹੀ ਮਾਇਨੇ ਤੇ ਪੰਜਾਬ ਨੂੰ ਟੇਕ ਓਵਰ ਕਰ ਲਿਆ ਕੇਜਰੀਵਾਲ ਨੇ। ਸਿਸੋਡੀਏ ਨੂੰ ਚਾਰ ਮਹਿਕਮੇ ਦਿੱਤੇ, ਸਿਸੋਡੀਏ ਨੂੰ ਕੋਠੀ ਦਿੱਤੀ ਚੰਡੀਗੜ੍ਹ, ਉਹਨਾਂ ਦਾ ਜੈਨ ਇੱਕ ਮਿਨਿਸਟਰ ਸੀ, ਉਹ ਵੀ ਦਿੱਲੀੋਂ ਆ ਗਿਆ, ਹੁਣ ਵੀ ਕੋਠੀ ਦਿੱਤੀਆਂ। ਜਿੰਨੇ ਦਿੱਲੀ ਦੇ ਮਿਨਿਸਟਰ ਹਾਰ ਗਏ, ਉਹ ਸਾਰੇ ਇੱਥੇ ਆ ਗਏ, ਉਹਨਾਂ ਨੂੰ ਮਹਿਕਮੇ ਦਿੱਤੇ, ਉਹਨਾਂ ਨੂੰ ਦਫ਼ਤਰ। ਤੁਸੀਂ ਦੇਖ ਲਓ, ਅੱਜ ਸਕੂਲ ਦਾ ਉਦਘਾਟਨ ਸਿਸੋਡੀਏ ਦੇ ਨਾਂ ਤੇ ਪਲੇਟਾਂ ਲੱਗੀਆਂ ਪਈਆਂ ਪੰਜਾਬ 'ਚ। ਇਹ ਤੋਂ ਮਾੜੀ ਹਾਲਤ ਕੀ ਹੈ? ਜੇ ਪੰਜਾਬ ਦੇ ਲੋਕਾਂ ਨੇ ਪੰਜਾਬੀਆਂ ਨੂੰ ਚੁਣਿਆ ਸੀ ਸਰਕਾਰ ਬਣਾਉਣ ਵਾਸਤੇ, ਇੱਥੇ ਜਿਨ੍ਹਾਂ ਨੂੰ ਸਰਕਾਰ ਬਣਾਉਣ ਵਾਸਤੇ ਦਿੱਤੇ, ਉਹ ਤਾਂ ਉਹਨਾਂ ਨੂੰ ਗਾਇਬ ਕਰ ਦਿੱਤਾ। ਨਾਲੇ ਜਿਹੜੀ ਵੱਡੀ ਗੱਲ ਹੈ, ਜਦੋਂ ਕੋਈ ਮੰਤਰੀ ਤੇ ਮੁੱਖ ਮੰਤਰੀ ਸਹੁੰ ਚੁੱਕਦਾ ਹੈ, ਉਹ ਸਹੁੰ ਚੁੱਕਦਾ ਹੁੰਦਾ ਹੈ ਕਿ ਮੈਂ, ਕਿਉਂਕਿ ਉਹ ਸਾਰੀਆਂ ਫਾਈਲਾਂ ਸਟੇਟ ਦੀਆਂ ਉਹਦੇ ਕੋਲ ਆਉਂਦੀਆਂ, ਸਹੁੰ ਚੁੱਕੀ ਜਾਂਦੀ ਹੈ ਕਿ ਜੋ ਸਰਕਾਰ ਦੀ ਗੱਲਾਂ ਕਿਸੇ ਹੋਰ ਨੂੰ ਨਹੀਂ ਅਸੀਂ ਦੱਸਾਂਗੇ। ਤੇ ਆਹ ਤਾਂ ਆਪਣੀ ਸਹੁੰ ਦੀ ਸਭ ਤੋਂ ਵੱਡੀ ਵਾਇਲੇਸ਼ਨ ਆਹੀ ਕਰ ਰਿਹਾ, ਸਭ ਤੋਂ ਵੱਡਾ ਵਾਇਲੇਸ਼ਨ ਆ ਕਰ ਰਿਹਾ। ਸੋ ਮੈਂ ਇੰਨਾ ਕਹਿਣਾ ਚਾਹਣਾ ਕਿ ਡੀਜੀਪੀ ਨੂੰ ਮੈਂ ਕਹਿਣਾ ਚਾਹਣਾ ਤੇ ਪੁਲਿਸ ਨੂੰ, ਇੰਨਾ ਥੱਲੇ ਨਾ ਲੱਗੋ ਕਿ ਤੁਸੀਂ ਕੰਮ ਹੀ ਛੱਡ ਜਾਓ। ਤੇ ਮੈਂ ਸ਼ੋਰ ਕਰਨਾ ਚਾਹਣਾ ਪੰਜਾਬੀਆਂ ਨੂੰ ਕਿ ਪੰਜਾਬ ਵਿੱਚ, ਕਿਉਂਕਿ Akali Dal ਇੱਕ ਖੇਤਰੀ ਪਾਰਟੀ ਹੈ, ਸਾਡੇ ਵਾਸਤੇ ਪੰਜਾਬ ਬਹੁਤ ਇੰਪੋਰਟੈਂਟ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਇੱਥੇ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ। ਤੇ ਭਾਈਚਾਰਕ ਸਾਂਝ ਜਿਹੜੀ ਹੈਗੀ, ਜਿਹੜਾ ਆਪਣਾ ਸਭ ਤੋਂ ਵੱਡਾ ਇੱਕ, ਮੈਂ ਕਹਿੰਦਾ ਪੰਜਾਬ ਦਾ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਹੈ, ਉਹ ਭਾਈਚਾਰਕ ਸਾਂਝ। ਉਹ ਕਿਸ ਜਿੰਨੀ ਮਰਜ਼ੀ ਜ਼ੋਰ ਲਾ ਲੈਣ, ਪਰ ਆਹ ਰਿਸ਼ਤਾ ਨਹੀਂ ਟੁੱਟਣ ਦੇਣਾ। ਆਹ ਸਾਰਿਆਂ ਪੰਜਾਬੀਆਂ ਦਾ ਫੈਸਲਾ ਵੀ ਹੈ। ਤੇ ਅਸੀਂ ਕਾਲੀਆ ਸਾਹਿਬ ਕੋਲੇ ਆਏ, ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਤੇ ਸਾਡੇ ਰਿਸ਼ਤੇ ਹੁਣ ਵੀ ਹੈ। ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਵੇਰੇ ਹੀ ਪਤਾ ਲੱਗਿਆ, ਮੈਂ ਕਿਹਾ ਮੈਂ ਜ਼ਰੂਰ ਜਾ ਕੇ ਆਉਣਾ ਕਿ ਜੇ ਇਹ ਜਿਹੇ ਹਮਲੇ ਹੁਣ ਹੋਣ ਲੱਗ ਗਏ ਤਾਂ ਫਿਊਚਰ ਕੀ ਹੋਊਗਾ।
ਸਰ, ਇੱਕ ਸਵਾਲ ਹੈ। ਅਮਨ ਅਰੋੜਾ ਸਵੇਰੇ ਆਪਣਾ ਫੇਸਬੁੱਕ ਤੇ ਜਿਹੜਾ ਪੋਸਟ ਕਰਦੇ ਨੇ ਕਿ ਬੌਖਲਾਹਟ ਹੈ ਜਿਹੜੀ ਅਸੀਂ ਨਸ਼ਿਆਂ ਦੇ ਉੱਤੇ ਕਾਰਵਾਈ ਕਰਦੇ ਪਿਆ, ਉਸ ਤੋਂ ਬਾਅਦ ਇਹ ਤਸਕਰ ਜਿਹੜੀ ਮਾਮਲੇ ਹੋ ਰਹੇ, ਤੇ ਦੂਸਰੇ ਪਾਸੇ ਜਦੋਂ ਕਾਨਫਰੰਸ ਹੁੰਦੀ ਉਦੋਂ ਆਈਐਸਆਈ ਦਾ ਜਿਹੜਾ ਕਿ ਇਸ ਹਮਲੇ ਦੇ ਪਿੱਛੇ ਹੱਥ ਦੱਸ
ਦੇਖੋ, ਬੁਖਲਾਹਟ ਕਿਸ ਗੱਲ ਦੀ ਹੈ? ਜਿਹੜੇ ਬੁਖਲਾਹਟ ਆ, ਉਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਕਰਦੇ? ਆ ਇੱਕ ਬਹਾਨਾ ਹੈ, ਆਪਣੀਆਂ ਕਮਜ਼ੋਰੀਆਂ ਨੂੰ ਲੁਕੋ ਰਹੇ ਹੈ। ਅੱਜ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਹੈ, ਸਾਰਿਆਂ ਨੇ ਮਹੀਨਾ ਬੰਨ ਲਿਆ ਨਸ਼ੇ ਵੇਚਣਾ। ਨਸ਼ੇ ਕਿਉਂ ਵੱਧ ਗਏ ਹੈ? ਕਿਉਂਕਿ ਇਹਨਾਂ ਦੇ ਐਮਐਲਏ ਮਹੀਨਾ ਬੰਨ ਰਿਹਾ। ਕਈ ਪੁਲਿਸ ਅਫਸਰ ਜਿਹੜੇ ਮੈਂ ਬੁਲਾ ਕੇ ਪੁੱਛਿਆ ਵੀ ਉਹਨਾਂ ਨੂੰ, ਉਹ ਕਹਿੰਦੇ ਅਸੀਂ ਕੀ ਕਰੀਏ, ਅਸੀਂ ਜਿਹੜੇ ਅਫਸਰ ਅਸੀਂ ਕੋਈ ਥੱਲੇ ਵੇਚਦਾ ਫੜਦੇ ਆ, ਉਹਨਾਂ ਨੂੰ ਛੁਡਾ ਲੈਂਦੇ ਆ। ਤੇ ਕਿਉਂਕਿ ਹਲਕੇ ਇੰਚਾਰਜ ਜਿਹੜੇ ਬੁਲਾਏ ਇਹਨਾਂ ਦੇ ਐਮਐਲਏ ਹੈ, ਉਹ ਆਪ ਮਹੀਨਾ ਲਈ ਜਾਂਦੇ ਆ ਨਸ਼ਾ ਵੇਚਣਾ, ਖੁੱਲੀ ਛੁੱਟੀ ਦਿੱਤੀ ਹੈ ਕਿ ਇਸ ਬੰਦੇ ਨੂੰ ਨਹੀਂ ਫੜਨਾ, ਤਾਈਓ ਹਾਲਾਤ ਬਣ ਗਏ ਹੈ। ਇੰਨਾ ਵੱਡਾ ਹੌਸਲਾ ਹੋ ਹੋ ਗਿਆ ਕਿ ਜਿੱਥੇ ਮਰਜ਼ੀ ਜਾ ਕੇ ਗ੍ਰਨੇਡ ਸਿੱਟਣ। ਦੇਖੋ, ਜਦੋਂ Shiromani Akali Dal ਬੀਜੇਪੀ ਦਾ ਰਾਜ ਸੀ, ਉਦੋਂ ਤੁਸੀਂ ਦੇਖਿਆ ਕਿੰਨੇ ਕਿਵੇਂ ਅਸੀਂ ਸਟਰੋਂਗਲੀ ਕੰਟਰੋਲ ਕੀਤਾ ਸੀ ਸਾਰਾ ਕੁਝ। ਆ ਪਿਛਲੇ ਦਸ ਸਾਲਾਂ 'ਚ ਦੇਖੋ ਹੌਲੀ ਹੌਲੀ ਖਰਾਬ ਹੁੰਦਾ ਗਿਆ। ਫਿਰ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵੀ ਜਦੋਂ ਚੀਫ ਮਿਨਿਸਟਰ ਸੀ, ਉਦੋਂ ਵੀ ਉਹ ਚੀਫ ਮਿਨਿਸਟਰ ਨਹੀਂ ਸੀ, ਉਹ ਤਾਂ ਘਰੋਂ ਨਿਕਲੇ ਨਹੀਂ। ਉਹਦੇ ਬਾਅਦ ਡਿਟੀਰੀਓਰੇਸ਼ਨ ਹੋਣ ਵਾਲਾ ਤਾਂ ਜਮਾਂ ਹੀ ਭੱਠਾ ਪਾਤਾ ਜੀ ਨੇ। ਤੋ ਆ ਮੈਨੂੰ ਤਾਂ ਡਰ ਲੱਗਦਾ ਕਿ ਜਿਹੇ ਜਿਹੇ ਹਾਲਾਤ ਇਹਨਾਂ ਬਣਾਈ ਜਾਂਦੇ ਆ, ਪਤਾ ਨਹੀਂ ਕਿੱਥੇ ਲੈ ਕੇ ਜਾਣਗੇ।
ਕੁਛ ਹੀ ਦੂਰੀ ਦੇ ਉੱਤੇ ਪੁਲਿਸ ਥਾਣਾ ਆ, ਫਿਰ ਵੀ ਏਡੀ ਵੱਡੀ ਵਾਰਦਾਤ।
ਤੁਸੀਂ ਹੈਰਾਨ ਰਹਿ ਜਾਓਗੇ, ਮੇਰੇ ਤੇ ਜਿਹੜਾ ਹਮਲਾ ਹੋਇਆ, ਤੁਸੀਂ ਗੱਲ ਕਰ, ਮੇਰੇ ਤੇ ਹਮਲਾ ਹੋਇਆ, ਕਮਿਸ਼ਨਰ ਨਹੀਂ ਆਇਆ ਉੱਥੇ ਪਤਾ ਕਰਨ। ਤੁਸੀਂ ਗੱਲ ਤਾਂ ਮੇਰੀ ਅੰਮ੍ਰਿਤਸਰ ਜਦੋਂ ਮੇਰੇ ਹਮਲਾ ਹੋਇਆ, ਮੈਂ ਅੰਮ੍ਰਿਤਸਰ ਚ ਹੈਗਾ, ਮੈਂ ਤਿੰਨ ਘੰਟੇ ਬੈਠਾ ਰਿਹਾ ਉੱਥੇ।
ਸਾਢੇ ਤਿੰਨ ਘੰਟੇ ਬਾਅਦ।
ਉੱਥੇ ਫਿਰ ਵੀ ਕਮਿਸ਼ਨਰ ਨਹੀਂ ਆਇਆ ਉੱਥੇ ਤੱਕ। ਤੁਸੀਂ ਦੇਖੋ ਹਾਲਾਤ ਦੇਖੋ ਕਿਹੋ ਜਿਹੇ ਹੈ।
ਚਾਰ ਘੰਟੇ ਬਾਅਦ ਆਏ।
ਤੁਸੀਂ ਦੇਖੋ, ਕਮਿਸ਼ਨਰ ਨਹੀਂ ਆਇਆ। ਦੂਜੀ ਗੱਲ, ਜਿਹਦੇ ਤੇ ਖ- ਜਿਹਦੇ ਤੇ ਪਰਚਾ ਦਿੱਤਾ ਹੈ, ਉਹ ਪਰਚਾ ਵੀ ਇਹਨਾਂ ਨੇ ਕੀਤਾ ਕਿ ਉਹ ਬਸ ਹੱਥੋਂ ਮੱਥੀ ਹੋਈ, ਉਹਦੇ ਨਾਲ ਗੋਲੀ ਚੱਲ ਗਈ। ਸ਼ਰੇਆਮ ਬੰਦਾ ਆਇਆ ਕਰ- ਉਹ ਕਹਿ ਰਿਹਾ ਕਿ ਮੈਂ ਮਾਰਨ ਵਾਸਤੇ ਆਇਆ, ਤੇ ਪਰਚੇ 'ਚ ਉਹਨਾਂ ਨੇ ਦਿੱਤਾ ਹੀ ਨਹੀਂ ਤੇ ਬੇਲ ਵੀ ਕਰਾਤੀ ਉਹਦੀ। ਇਹ ਇਹ ਜੇ ਸਰਕਾਰਾਂ 'ਚ ਹੋਇਆ। ਤੇ ਨਾਲੇ ਵੱਡੀ ਗੱਲ, can you imagine, ਅੱਜ ਤੱਕ ਮੇਰੇ ਤੇ ਹਮਲਾ ਹੋਇਆ ਨਾ, ਚਲਾਨ ਪੇਸ਼ ਹੋ ਗਿਆ, ਮੇਰਾ ਬਿਆਨ ਹੀ ਨਹੀਂ ਕੁਝ ਲੈਣਾ ਹੈ। ਜਿਹਦੇ ਤੇ ਹਮਲਾ ਹੋਇਆ ਉਹਦਾ ਬਿਆਨ ਹੀ ਨਹੀਂ ਲੈਣਾ ਹੈ। ਮੇਰੀ ਸਿਕਿਉਰਿਟੀ ਦੇ ਅਫਸਰ ਹੈ, ਉਹਨਾਂ ਦਾ ਨਹੀਂ ਬਿਆਨ ਲਿੱਤਾ, ਤੇ ਫਿਰ ਇਨਵੈਸਟੀਗੇਸ਼ਨ ਕੀ ਹੈ? ਮੈਂ ਤਾਂ ਪਹਿਲਾ ਕੇਸ ਹੈ ਜਿੱਥੇ ਜਿਹਦੇ ਤੇ ਹਮਲਾ ਹੋਇਆ ਉਹਦਾ ਬਿਆਨ ਹੀ ਨਹੀਂ ਹੋਇਆ।
ਬਾਦਲ ਸਾਹਿਬ, ਬਿਹਾਈਂਡ ਦਾ ਸੀਨ ਕੀ ਚੀਜ਼ਾਂ ਨੂੰ ਸਾਰਾ ਆਬਜ਼ਰਵ ਕਰ
ਬਿਹਾਈਂਡ ਦਾ ਸੀਨ ਆ ਸਾਰੇ ਕ੍ਰਿਮੀਨਲ ਐਲੀਮੈਂਟ, ਸਹੀ ਮਾਇਨੇ ਤੇ ਆਮ ਆਦਮੀ ਪਾਰਟੀ ਜਿੰਨੇ ਵੀ ਕ੍ਰਿਮੀਨਲ ਐਲੀਮੈਂਟ ਸੀ, ਸਾਰੇ ਆਮ ਆਦਮੀ ਪਾਰਟੀ ਚ ਆ ਗਏ।
ਉਹਨਾਂ ਨੇ ਬਦਲਾਅ ਦਾ ਨਾਂ ਦੇ ਕੇ ਉਹਨਾਂ ਨੇ ਕਬਜ਼ਾ ਪੰਜਾਬ 'ਚ ਕਰ ਲਿਆ ਤੇ ਅੱਜ ਪੰਜਾਬ ਨੂੰ ਲੁੱਟ ਰਹੇ ਹੈ ਤੇ ਪੰਜਾਬ ਦੀ ਸਿਚੁਏਸ਼ਨ ਨੂੰ ਖਰਾਬ ਕਰ ਰਹੇ ਹੈ।
ਪਰ ਉਹ ਤਾਂ ਦੱਸ ਰਹੇ ਨੇ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਜੋ ਹਾਲਾਤ ਬਣੇ ਜਾਂ ਜਿਸ ਤਰੀਕੇ ਦੇ ਪੰਜਾਬ ਮੁਕਾਮ ਤੇ ਪਹੁੰਚ ਗਿਆ, ਉਹਦਾ ਮੁਕਾਬਲਾ ਹੀ।
ਮਕਾਮ ਤਾਂ ਤੁਸੀਂ ਸਾਰੇ ਜਾਣਦੇ ਹੋ, ਮੈਨੂੰ ਕਹਿਣ ਦੀ ਲੋੜ ਨਹੀਂ। ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੇਖੋ। ਮੈਂ ਕਹਿੰਦਾ ਫਿਰ ਵੀ ਹੱਥ ਜੋੜ ਕੇ ਪੰਜਾਬੀ ਨੂੰ ਕਹਿੰਦਾ, ਬਚਾ ਲਈਏ ਆਪਾਂ ਪੰਜਾਬ। ਜੇ ਇਹੋ ਜਿਹੇ ਲੋਕ ਰਹਿਣਗੇ, ਇਹੋ ਜਿਹੀਆਂ ਸਰਕਾਰਾਂ ਰਹਿਣਗੀਆਂ ਤੇ ਪੰਜਾਬ ਬਹੁਤ ਪਿੱਛੇ ਚਲੇ ਜਾਊ। Thank you,
ਪਿਛਲੇ ਪੱਚੀ ਪੱਚੀ ਦਿਨਾਂ ਦੇ ਵਿੱਚ ਦੂਜਾ ਹਮਲਾ ਹੋ
thank you.
ਸ਼ੁਕਰੀਆ।
ਗਿਆ ਗ੍ਰਨੇਡ।
ਤੁਸੀਂ ਇਕੱਲੇ ਇੱਥੇ ਨਹੀਂ, ਤੁਸੀਂ ਥਾਣਿਆਂ ਤੇ ਗ੍ਰਨੇਡ ਅਟੈਕ ਹੋਏ, ਮੰਦਰਾਂ ਤੇ ਗ੍ਰਨੇਡ ਅਟੈਕ ਹੋ ਰਹੇ ਹੈ ਤੇ ਤੁਸੀਂ ਦੇਖੋ ਲੀਡਰਸ਼ਿਪ ਤੇ ਹੁਣ ਹੋਣ ਲੱਗ ਗਏ ਫਿਰ।